ਅੰਮ੍ਰਿਤਸਰ ਦੇ ਸੀਨੀਅਰ ਜਥੇਦਾਰ ਸਾਹਿਬਾਨ, ਜਿਹੜੀਆਂ ਬੁੜਕਾਂ ਅਸੀਂ ਅੱਜ ਨੌਜਵਾਨ ਇੱਥੇ ਪੰਜਾਬ ਦੀ ਧਰਤੀ ਤੇ ਮਾਰਦੇ ਆਂ ਜਾਂ ਅਸੀਂ ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਆਂ, ਸਾਡੇ ਨੌਜਵਾਨਾਂ ਦਾ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਸਾਰੇ ਸੀਨੀਅਰ ਜਥੇਦਾਰ ਸਾਹਿਬਾਨਾਂ ਦੇ ਅੱਗੇ ਸਿਰ ਝੁਕਦਾ ਹੈ, ਜਿਨ੍ਹਾਂ ਨੇ ਆਪਦੇ ਜੀਵਨ 'ਚ ਤਸ਼ੱਦਦ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ ਹੰਢਿਆਇਆ ਹੈ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਆਪਦੇ ਘਰ-ਬਾਰ ਲੁਟਾ ਤੇ, ਉਹਨਾਂ ਦੇ ਅੱਗੇ, ਉਹਨਾਂ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰਾਂ ਨੂੰ ਅੱਜ ਦਾ ਸਿਹਰਾ ਜਾਂਦਾ ਹੈ, ਜਿਹਦੇ ਕਰਕੇ ਅੱਜ ਅਸੀਂ ਸਾਰੇ ਝੋਟੇ ਵਰਗੇ, ਮੇਰੇ ਵਰਗੇ, ਲੱਖੇ ਸਿਧਾਣੇ ਵਰਗੇ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਨੂੰ ਫਖਰ ਹੁੰਦਾ ਹੈ ਕਿ ਅਸੀਂ ਤੁਹਾਡੇ ਅੱਗੇ ਸਿੱਖੀ ਸਿਧਾਂਤਾਂ ਬਾਰੇ ਗੱਲ ਕਰ ਸਕਦੇ ਹਾਂ। ਮੈਂ ਸਾਰੀਆਂ ਸਾਡੀਆਂ ਆਈਆਂ ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਸਾਡੇ ਕੋਲੇ ਅਖੀਰਲੇ 15 ਦਿਨ ਰਹਿ ਗਏ ਹੈ। ਇਹਨਾਂ 15 ਦਿਨਾਂ 'ਚ ਅਸੀਂ ਕੀ ਕਰਦੇ ਹਾਂ, ਕਿਵੇਂ ਕਰਦੇ ਹਾਂ, ਕਿਹੜੀ ਵਿਉਂਤਬੰਦੀ ਆ ਮਾਨ ਨੂੰ ਪਾਰਲੀਮੈਂਟ 'ਚ ਭੇਜਣਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਏਜੰਸੀਆਂ ਦੀ ਅੱਟ ਜ਼ੋਰਦਾਰ ਤਾਕਤ ਲੱਗਿਆ ਹੋਇਆ ਹੈ ਕਿ ਕਿਸੇ ਵੀ ਤਰੀਕੇ ਨਾਲ ਸਰਦਾਰ ਮਾਨ ਪਾਰਲੀਮੈਂਟ 'ਚ ਨਾ ਜਾਵੇ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿਹੜੇ ਲੋਕਾਂ ਨੂੰ ਸੰਗਰੂਰ ਤੋਂ ਲਿਆ ਕੇ ਵੱਖ-ਵੱਖ ਪਾਰਟੀਆਂ ਤੋਂ ਜਾਂ ਆਜ਼ਾਦ ਰੂਪ 'ਚ ਉਮੀਦਵਾਰ ਦੇ ਤੌਰ ਤੇ ਉਤਾਰਿਆ ਹੈ, ਇਹ ਸਾਰੀਆਂ ਏਜੰਸੀਆਂ ਦੀ ਖੇਡ ਹੈ। ਇਹ ਬੰਦੇ ਉਹ ਬੰਦੇ ਹੈ ਜਿਨ੍ਹਾਂ ਨੇ ਬਹੁਤ ਹੀ ਛੇਤੀ ਜੇਲ੍ਹਾਂ 'ਚ ਜਾਣਾ ਹੈ। ਇਹਨਾਂ ਤੇ ਨਸ਼ਾ ਵੇਚਣ ਦਾ ਆਰੋਪ ਹੈ। ਵੱਡੇ ਵੱਡੇ ਨਸ਼ਿਆਂ ਦੇ ਵਪਾਰੀਆਂ ਨਾਲ ਇਹਨਾਂ ਦੀ ਸਾਂਝ ਹੈਗੀ ਹੈ। ਫਿਰ ਜਦੋਂ ਉਹਨਾਂ ਆਗੂਆਂ ਨੂੰ ਪੁਲਿਸ ਨੇ ਫੜ ਲੈਣਾ, ਈਡੀ ਨੇ ਫੜ ਲੈਣਾ, ਉਹਨਾਂ ਨੇ ਕੀ ਕਹਿਣਾ ਕਿ ਜੀ ਮੈਂ ਤਾਂ ਸਿੱਖੀ ਦੀ ਗੱਲ ਕਰਦਾ ਸੀ, ਮੈਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦਾ ਸੀ, ਮੈਂ ਸਿੱਖਾਂ ਦੇ ਆਜ਼ਾਦ ਘਰ ਦੀ ਗੱਲ ਕਰਦਾ ਸੀ, ਜਿਹਦੇ ਕਰਕੇ ਪੁਲਿਸ ਨੇ ਮੈਨੂੰ ਚੁੱਕ ਲਿਆ।
ਇਹ ਅੱਜ ਕੱਲ੍ਹ ਨਵਾਂ ਬਹਾਨਾ ਬਣ ਗਿਆ ਹੈ। ਪਹਿਲਾਂ ਲੋਕਾਂ ਨੂੰ, ਪੰਜਾਬ ਨੂੰ ਲੁੱਟੋ, ਰਵਾਇਤੀ ਪਾਰਟੀਆਂ 'ਚ ਆਪਦੇ ਕਫਰ ਭਰੋ, ਫੇਰ ਜਦੋਂ ਪਤਾ ਲੱਗ ਗਿਆ ਕਿ ਹੁਣ ਤਾਂ ਸਾਡੀ ਵਾਰੀ ਆ ਗਈ, ਫੇਰ ਕਹਿ ਦਿਓ ਕਿ ਜੀ ਮੈਂ ਤਾਂ ਸਿੱਖਾਂ ਦੀ ਗੱਲ ਕਰਦਾ ਸੀਗਾ, ਜਿਹਦੇ ਕਰਕੇ ਮੈਨੂੰ ਆਹ ਦੇਖੋ ਏਜੰਸੀਆਂ ਚੁੱਕ ਕੇ ਲਿਜਾ ਰਹੀਆਂ। ਚੇਤ ਰਹੋ, ਇਹ ਹੋ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਕੀ ਸਮਝਾਉਣਾ ਹੈ? ਜਿਹੜੇ ਕਾਂਗਰਸੀ ਹੈਗੇ ਆ, ਜਿਹੜੇ ਦੂਜੇ ਪਾਰਟੀਆਂ ਦੇ ਹੈਗੇ ਆ, ਉਹਨਾਂ ਨੂੰ ਦੱਸੋ, ਇਹ ਸਾਡਾ ਫਰਜ਼ ਬਣਦਾ ਹੈ। ਉਹਨਾਂ ਨੂੰ ਦੱਸੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਕੇਸ ਪਾਰਲੀਮੈਂਟ ਰਾਹੀਂ ਲੜਿਆ ਕੌਮ ਵਾਸਤੇ। ਉਹਨਾਂ ਨੇ ਨਿੱਜਰ ਸਾਹਿਬ ਦਾ ਜਿਹੜਾ ਕਤਲ ਕੈਨੇਡਾ 'ਚ ਹੋਇਆ, ਰਿਪੁਦਮਨ ਮਲਿਕ ਸਾਹਿਬ ਦਾ ਹੋਇਆ, ਪੰਜਵੜ ਸਾਹਿਬ ਤੇ ਰੋਡੇ ਸਾਹਿਬ ਦਾ ਕਤਲ ਪਾਕਿਸਤਾਨ 'ਚ ਹੋਇਆ, ਯੂਕੇ 'ਚ ਅਵਤਾਰ ਸਿੰਘ ਖੰਡੇ ਦਾ ਕਤਲ ਕਰਵਾਇਆ। ਪ੍ਰਧਾਨ ਸਾਹਿਬ ਨੇ ਪਾਰਲੀਮੈਂਟ 'ਚ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੇ ਸਿੱਧਾ ਦੋਸ਼ ਲਾਇਆ ਹੈ ਕਿ ਤੁਸੀਂ ਹੋ ਜਿਨ੍ਹਾਂ ਨੇ ਏਜੰਸੀਆਂ ਭੇਜ ਕੇ ਸਾਡੇ ਧਾਰਮਿਕ ਆਗੂਆਂ ਦੇ ਕਤਲ ਕਰਵਾਏ ਹੈ। ਫਿਰ ਸਾਰਿਆਂ ਨੂੰ, ਸਾਰੇ ਰਾਸ਼ਟਰਪਤੀਆਂ ਨੂੰ, ਪ੍ਰਧਾਨ ਮੰਤਰੀਆਂ ਨੂੰ ਇਹਨਾਂ ਨੇ ਚਾਰਾਂ ਦਾ ਕੰਮ ਹੈ, ਜਿਹੜਾ ਕੰਮ ਬੀਬੀ ਜੀ ਖਾਲੜਾ ਇਸ ਧਰਤੀ ਤੇ ਕਰ ਰਹੇ ਹੈ। ਇਹਨਾਂ ਨੇ ਸਾਰੀ ਕਿ ਭਾਰਤ ਦੀਆਂ ਖੁਫੀਆ ਏਜੰਸੀਆਂ ਤੁਹਾਡੇ ਧਰਤੀ ਤੇ ਅਖੰਡਤਾ ਨੂੰ ਭੰਗ ਕਰਕੇ ਸਾਡੇ ਸਿੱਖਾਂ ਦੇ ਆਗੂਆਂ ਦੇ ਕਤਲ ਕਰਵਾ ਕੇ ਗਈ ਹੈ, ਤੁਸੀਂ ਕੀ ਕਰ ਰਹੇ ਹੋ? ਅੱਜ ਜਸਟਿਨ ਟਰੂਡੋ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਹੈ, ਉਹਨਾਂ ਨੇ ਹਿੰਦੁਸਤਾਨ ਦੀਆਂ ਏਜੰਸੀਆਂ ਦੇ ਉਹ ਦਲਾਲ ਫੜ ਲਏ ਜਿਨ੍ਹਾਂ ਨੇ ਜਾ ਕੇ ਕੈਨੇਡਾ 'ਚ ਤੁਹਾਡੇ ਯੋਧਿਆਂ ਦੇ ਕਤਲ ਕਰਵਾਏ ਸੀਗੇ। ਅਮਰੀਕਾ ਨੇ ਤਫਤੀਸ਼ ਸ਼ੁਰੂ ਕਰ ਲਈ ਹੈ। ਇਸ ਤਫਤੀਸ਼ ਰਾਹੀਂ ਸਾਰੇ ਜਿਹੜਾ ਦੀਪ ਸਿੱਧੂ ਦਾ ਕਤਲ ਹੋਇਆ ਹਰਿਆਣੇ 'ਚ, ਜਿਹੜਾ ਮੂਸੇਵਾਲੇ ਦਾ ਪੰਜਾਬ 'ਚ ਹੋਇਆ, ਇਹ ਤਾਰਾਂ ਜੁੜਦੀਆਂ। ਇਹ ਉਹੀ ਏਜੰਸੀਆਂ ਹੈ, ਜਿਹੜੀਆਂ ਏਜੰਸੀਆਂ ਨੇ ਬਾਹਰ ਸਾਨੂੰ ਮਾਰਿਆ, ਇਹ ਉਹੀ ਏਜੰਸੀਆਂ ਹੈ ਜਿਨ੍ਹਾਂ ਨੇ ਸਾਡੇ ਯੋਧੇ ਵੀਰਾਂ ਨੂੰ ਇੱਧਰ ਫੂਕਿਆ। ਸੋ ਸਾਧ ਸੰਗਤ ਜੀ, ਇੱਕ ਵਾਰੀ ਇੱਥੇ ਧਿਆਨ ਦਿਓ, ਜਦੋਂ ਤੁਸੀਂ ਪਿੰਡਾਂ 'ਚ ਪ੍ਰਚਾਰ ਕਰਨਾ ਹੈ, ਤੁਸੀਂ ਕਾਂਗਰਸੀ ਲੋਕਾਂ ਨੂੰ ਵੀ ਪੁੱਛਣਾ ਹੈ, ਤੁਸੀਂ ਬਾਦਲਕਿਆਂ ਨੂੰ ਵੀ ਪੁੱਛਣਾ ਹੈ, ਤੁਸੀਂ ਹਰੇਕ ਪਾਰਟੀ ਦੇ, ਬੀਜੇਪੀ ਦੇ ਵੀ ਸਿੱਖਾਂ ਨੂੰ ਪੁੱਛਣਾ ਹੈ ਕਿ ਭਾਈ ਦੱਸੋ, ਤੁਹਾਨੂੰ ਜਿਹੜੇ ਲੋਕਾਂ ਨੂੰ ਏਜੰਸੀਆਂ ਨੇ ਫੂਕਤਾ ਹੈ, ਉਹਨਾਂ ਲੋਕਾਂ ਦਾ ਇਨਸਾਫ ਨਹੀਂ ਚਾਹੀਦਾ? ਤੁਸੀਂ ਚਾਹੁੰਦੇ ਨਹੀਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਜਾ ਕੇ ਜੁਰਤ ਨਾਲ ਇਹ ਕੇਸ ਕਿਤੇ ਕੰਡੇ ਲਾ ਕੇ ਉਹਨਾਂ ਕਾਤਲਾਂ ਨੂੰ ਕਟਹਿਰੇ 'ਚ ਖੜ੍ਹਾ ਕਰੇ। ਇਹ ਬਹੁਤ ਜ਼ਰੂਰੀ ਗੱਲ ਹੈ। ਅਸੀਂ ਕਹਿੰਦੇ ਹਾਂ ਕਿ ਜੀ ਅਸੀਂ ਸਿਆਸੀ ਨਹੀਂ ਹੈਗੇ ਜਾਂ ਅਸੀਂ ਜੀ ਸਿਆਸਤ ਦੀ ਗੱਲ ਨਹੀਂ ਕਰਨੀ। ਸਿਆਸਤ ਬਹੁਤ ਮਾੜੀ ਚੀਜ਼ ਹੈ। ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਮੀਰੀ ਧਰਮ ਦਾ ਤੇ ਸਿਆਸਤ ਦਾ, ਛੇਵੇਂ ਪਾਤਸ਼ਾਹ ਧਰਮ ਨੂੰ ਤੇ ਸਿਆਸਤ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਵੇ। ਤੁਸੀਂ ਕਿਵੇਂ ਬਰਦਾਸ਼ਤ ਕਰਦੇ ਹੋ ਜਦੋਂ ਤੁਹਾਡੇ ਪਿੰਡਾਂ 'ਚ ਉਹ ਆਗੂ ਖੜ੍ਹ ਕੇ ਸਟੇਜਾਂ 'ਚ ਕਹਿੰਦੇ ਆ ਕਿ ਜੀ ਸਿਆਸੀ ਗੱਲ ਨਹੀਂ ਕਰਨੀ? ਤੁਸੀਂ ਗੁਰੂ ਘਰ 'ਚ ਖੜ੍ਹ ਕੇ ਗੁਰੂ ਮਹਾਰਾਜ ਦੇ ਸਿਧਾਂਤ ਨੂੰ ਭੰਗ ਕਰਦੇ ਹੋ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਜਦੋਂ ਅਸੀਂ ਹੁਣ ਕਾਫਲੇ ਦੇ ਰੂਪ 'ਚ ਕਾਗਜ਼ ਭਰਨ ਨੂੰ ਜਾਣਾ, ਅੱਜ ਸਾਨੂੰ ਸਵੇਰੇ ਟੈਲੀਫੋਨ ਆਇਆ ਕਿ ਸਾਡੇ ਵਿੱਚ ਏਜੰਸੀਆਂ ਨੇ ਸ਼ਰਾਰਤੀ ਅਨਸਰ ਵੀ ਵਾੜੇ ਹੋਏ। ਹਰੇਕ ਨੂੰ ਬੇਨਤੀ ਕੀਤੀ ਜਾਂਦੀ ਹੈ, ਇੱਥੇ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਆਏ ਹੈ, ਜਿੱਥੇ ਤੁਹਾਨੂੰ ਕੋਈ ਹੁੱਲੜਬਾਜ਼ ਨਜ਼ਰ ਆਉਂਦਾ ਹੈ, ਉਹਨਾਂ ਨੂੰ ਬੇਨਤੀ ਕਰਕੇ ਇਹ ਆਖਿਓ ਕਿ ਵਾਹਿਗੁਰੂ ਦੇ ਜਾਪ ਜਪੋ। ਹੁਣੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਹੈ, ਅਸੀਂ ਹੁੱਲੜਬਾਜ਼ ਲੋਕ ਨਹੀਂ ਹੈਗੇ। ਉਹਨਾਂ ਬੰਦਿਆਂ ਨੂੰ ਨੱਪ ਲਿਓ, ਬੇਨਤੀ ਕਰਕੇ ਉਹਨਾਂ ਨੂੰ ਕਹਿ ਦਿਓ ਕਿ ਆਹ ਕੰਮ ਅਸੀਂ ਨਹੀਂ ਕਰਨਾ। ਇੱਕ ਅਖੀਰ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਹੱਥ ਖੜ੍ਹੇ ਕਰਕੇ ਦੱਸਿਓ ਕਿ ਜਿਹੜਾ ਕੰਮ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ 'ਚ ਜਾ ਕੇ ਜਿਹੜੇ ਸਿੱਖਾਂ ਦੇ ਕਤਲ ਹੋਏ ਹੈ, ਉਹ ਤੇ ਕੀਤਾ, ਕੀ ਅਸੀਂ, ਹੱਥ ਖੜ੍ਹੇ ਕਰਕੇ ਦੱਸਿਓ, ਕੀ ਅਸੀਂ ਉਹਨਾਂ ਕਤਲਿਆਂ ਦਾ ਇਨਸਾਫ ਚਾਹੁੰਦੇ ਹਾਂ? ਜੇ ਚਾਹੁੰਦੇ, ਜਾ ਕੇ ਸੁਨੇਹਾ ਦਿਓ ਤੇ ਗੱਜ ਕੇ ਜੈਕਾਰਾ ਛੱਡੀਏ ਕਿ ਸੰਗਰੂਰ ਦੀ ਧਰਤੀ ਨੇ ਹਿੰਦੁਸਤਾਨ ਦੇ 2024 ਦੇ ਲੋਕ ਸਭਾ ਚੋਣਾਂ ਦੀਆਂ ਸਾਰੇ ਰਿਕਾਰਡ ਤੋੜ ਦੇਣੇ ਆ। 2-4 ਲੱਖ ਵੋਟਾਂ ਦੀ ਲੀਡ ਨਾਲ ਅਸੀਂ ਇਸ ਵਾਰੀ ਸਿਧਾਂਤ ਇਸ ਧਰਤੀ ਤੋਂ ਜਿਤਾਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਦਾ ਸਮਾਂ ਮਿਲਿਆ, ਵੀਰ ਬਣ ਕੇ ਸ਼ਾਂਤੀ ਦਾ ਦਾਨ ਬਖਸ਼ਿਓ ਤੇ ਗੱਲਾਂ ਵੀ ਦੋ ਕੁ ਸਾਂਝੀਆਂ ਕਰਨੀਆਂ ਨੇ। ਅੱਜ ਤੁਹਾਡੇ ਇਸ ਇਕੱਠ ਨੂੰ ਦੇਖ ਕੇ ਬਾਈ ਦੀਪ ਸਿੱਧੂ ਦੀ ਯਾਦ ਆਈ ਆ। ਅਸੀਂ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ।
ਤੇ ਬਾਈ ਦੀਪ ਸਿੱਧੂ ਅਕਸਰ ਇੱਕ ਗੱਲ ਕਿਹਾ ਕਰਦਾ ਸੀ ਕਿ ਮਾਨ ਸਾਹਿਬ, ਇੱਕ ਦਿਨ ਤੁਹਾਡੇ ਪੱਖ ਦੀ ਹਵਾ ਚੱਲੂਗੀ। ਅੱਜ ਬਾਈ ਦੀਪ ਸਿੱਧੂ ਵੀ ਉੱਪਰ ਬੈਠਾ ਦੇਖ ਰਿਹਾ ਹੋਣਾ, ਦੋਹੇ ਹੱਥ ਖੜ੍ਹੇ ਕਰਕੇ ਜੈਕਾਰਾ ਗਜਾਊਂਗਾ। ਬਾਈ ਦੀਪ ਸਿੱਧੂ ਨੂੰ ਵੀ ਪਤਾ ਲੱਗ ਜਾਏ ਕਿ ਅੱਜ ਸੰਗਰੂਰ ਦੀ ਧਰਤੀ ਦੇ ਉੱਪਰ ਹਵਾ ਨਹੀਂ, ਤੂਫਾਨ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਆਇਆ, ਜਿਹੜਾ ਵਿਰੋਧੀਆਂ ਦੀਆਂ ਜੜ੍ਹਾਂ ਪੱਟ ਕੇ ਰੱਖ ਦੂਗਾ। ਬੋਲੇ ਸੋ ਨਿਹਾਲ। ਨੌਜਵਾਨਾਂ ਨੇ ਪੰਥ ਦੀ ਗੱਲ ਕੀਤੀ ਆ ਤੇ ਉਹਨਾਂ ਇਤਿਹਾਸਿਕ ਕਿਰਪਾਨ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ। ਇੱਥੇ ਝਾੜੂ ਲਿਆਓ।
ਸਤਿ ਸ੍ਰੀ ਅਕਾਲ। ਬਹੁਤ ਵਧੀਆ ਬਾਈ, ਇੱਕ ਮਿੰਟ ਖੜ੍ਹ ਬਾਈ। ਆਹ ਫੜ। ਬਾਈ ਬਾਈ, ਸਵਾਦ ਲਿਆਤਾ।
ਇਹ ਉਹੀ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ ਤੇ ਉਹੀ ਝਾੜੂ ਆ ਜੋ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ। ਤੇ ਅੱਜ ਇਹ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆਹ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆਹ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸ ਦਿਓ ਕਿ ਇਸ ਨੂੰ ਤੀਲਾ ਤੀਲਾ ਕੇ ਛੱਡਾਂਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇੱਕ ਅਖੀਰਲੀ ਗੱਲ ਕਹਿਣੀ ਆ। ਸਾਡੇ